ਉਹਦਾ ਪ੍ਰਧਾਨ ਸਰਦਾਰ ਬਲੌਰ ਸਿੰਘ ਜੀ ਵੱਲੋਂ ਸਨਮਾਨ ਕੀਤਾ ਜਾਂਦਾ ਹੈ। ਬੋਲੇ ਸੋ ਨਿਹਾਲ।
ਦੇਖੋ, ਗੱਲ ਇਹ ਹੈ, ਇੱਥੇ ਕਿਸੇ ਨਾਲ ਇਸ ਗੱਲ ਦੇ ਉੱਤੇ ਮੁਕਾਬਲਾ ਨਹੀਂ ਕੀਤਾ ਜਾ ਸਕਦਾ। ਤੇ ਕੁਝ ਕਿਸਾਨਾਂ ਨੇ ਅਧਿਕਾਰੀਆਂ ਤੋਂ ਅੱਗ ਲਵਾਈ। ਮਾਲਕ ਕਿਸਾਨ ਨੇ, ਸ਼ਾਇਦ ਉਹ ਮੁੰਡੇ ਦਾ ਨਾਂ ਗੁਰੂ ਕੋਠੇ ਵਾਲੇ ਕਾਲੇ ਦਾ ਨਾਂ ਗੁਰਦੀਪ ਸਿੰਘ ਸੀ। ਤੁਸੀਂ ਇੱਕ ਦਾ ਝਲੇਵਾ ਮਿਲੂਗਾ। ਤੁਸੀਂ ਮੈਂ ਉਹਨੂੰ ਇਕੱਠਾ ਬੰਨਣ ਦੇ ਲਈ ਗਾਂਢੀ ਨਾ, ਜਿਹਦੇ ਕੋਲੇ ਕੋਈ 4 ਕਨਾਲਾਂ 6 ਕਨਾਲਾਂ 2 ਕਨਾਲਾਂ।
में और अन्य तमाम राज्यों में 13 फरवरी के दिल्ली कूच की तैयारी बड़े स्तर पर चल रही है। और मैं आपको बता दूं कि आज कर्नाटक से पहला जत्था दिल्ली के लिए रवाना हो चुका है, क्योंकि दिल्ली और कर्नाटक की दूरी बहुत ज़्यादा है, तो वो 13 तारीख को सुबह पहुंचेंगे दिल्ली में। बड़ी संख्या में कर्नाटक से किसान चल चुके हैं वहाँ से, तो पूरी फुल तैयारी है। हरियाणा में जगह जगह जिले जिले में ट्रैक्टर मार्च हो चुका है। 2 तारीख को फतेहाबाद में बड़ा ट्रैक्टर मार्च हुआ था, 7 तारीख को सिरसा में हुआ, 30-31 को अम्बाड़ा में हुआ, कुरुक्षेत्र में हुआ, कैथल में बड़ी मीटिंग हुई, 3 फरवरी को नारनौंद में बड़ी रैली हुई। तो पूरा मजबूती से तैयारी चल रही है। आप पंजाब में तो देख ही चुके हो, पहले 3 बड़ी बड़ी महारैली हो चुकी है, 1-1 लाख से ज़्यादा किसानों की। तो किसान पूरे तरीके से आर पार की लड़ाई लड़ने का मन बना चुका है और सरकार अपनी तरफ से पूरी तानाशाही कर रही है। तभी हरियाणा में पेट्रोल पंप वालों को नोटिस दिए जा रहे हैं कि किसी भी किसान को डीजल नहीं देना है। घर पे पुलिस वाले छापे मार रहे हैं, कह रहे हैं, नोटिस चिपका रहे हैं कि आपकी प्रॉपर्टी सीज कर लेंगे, आपके खाते बंद कर देंगे, आपकी प्रॉपर्टी कुर्की हो जाएगी। लेकिन किसान ना तो दबने वाला, ना डरने वाला, ना झुकने वाला, ना पीछे हटने वाला। किसान जब तक लड़ेगा, जब तक किसानों को एमएसपी पे गारंटी कानून नहीं मिलेगा, जब तक किसानों को पूर्ण कर्ज मुक्ति नहीं मिलेगी, जब तक स्वामीनाथन आयोग की रिपोर्ट लागू नहीं की जाएगी, जब तक 2013 वाला भूमि अधिग्रहण कानून दोबारा से लागू नहीं किया जाएगा, जब तक लखीमपुर खीरी के घायल और शहीद किसानों को न्याय नहीं दिया जाएगा, तब तक देश का किसान मजबूती से लड़ाई लड़ने का मन बना चुका है। और 13 फरवरी को आप देखेंगे बड़ी संख्या में जाएंगे।
ਸਾਡੀ ਜਿਹੜੀ ਤਿਆਰੀ ਹੈ ਪੂਰੀ ਮੈਂ ਲੱਗਦਾ ਵੀ ਮੁਕੰਮਲ ਕਰ ਲਈ ਹੈ ਸਾਡੀ, ਕਿਉਂ ਜਿਹੜੀ ਸਾਡੀ ਲੀਡਰਸ਼ਿਪ ਹੈ, ਜਿਹੜੀ ਸਾਡੀ ਗਰਾਊਂਡ ਲੈਵਲ 'ਤੇ ਹੈ, ਉਹ ਸਾਡੇ ਆਗੂਆਂ ਨੇ ਜਿਹੜੇ ਪਿੰਡਾਂ ਦੇ ਵਿੱਚ ਫੰਡ ਇਕੱਠਾ ਕਰ ਲਿਆ, ਟਰਾਲੀਆਂ ਤਿਆਰ ਕਰ ਲਈਆਂ। ਕੱਲ੍ਹ ਤੋਂ ਮੈਨੂੰ ਇਹ ਲੱਗਦਾ ਵੀ ਸਾਡੀਆਂ ਟਰਾਲੀਆਂ ਤੁਰਨ ਲਈ ਤਿਆਰ ਨੇ, ਸ਼ੁਰੂ ਹੋ ਜਾਣਗੀਆਂ। 13 ਤਰੀਕ ਨੂੰ ਹਰ ਹਾਲਤ ਅਸੀਂ ਜਿਹੜਾ ਨਾਅਰਾ ਦਿੱਤਾ ਹੋਇਆ ਕਿ ਦਿੱਲੀ ਕੂਚ ਕਰਨ ਦਾ, ਸਾਰੇ ਭਾਰਤ ਦੇ ਵਿੱਚੋਂ ਕਿਸਾਨ ਘਰਾਂ ਦੇ ਵਿੱਚੋਂ, ਕੋਈ ਦੂਰ ਆ, ਨੇੜੇ ਆ, ਕੋਈ 10 ਨੂੰ ਅੱਜ ਵੀ ਸ਼ਾਮ ਨੂੰ ਤੁਰਨੇ ਸ਼ੁਰੂ ਹੋ ਜਾਣਗੇ।
ਇਹ ਇਕੱਲਾ ਪੰਜਾਬ 'ਚ ਹੀ ਨਹੀਂ, ਹਰਿਆਣੇ 'ਚ, ਰਾਜਸਥਾਨ 'ਚ, ਯੂਪੀ 'ਚ।
ਇਹ ਪੂਰੇ ਹੀ ਦਿੱਲੀ ਕੂਚ ਵਾਲਾ ਪ੍ਰੋਗਰਾਮ, ਇਹ ਬੁੱਧੀਜੀਵੀ ਵੀ ਕਹਿਣ ਲੱਗ ਗਏ ਵੀ ਇਦੋਂ ਉਰਾਂ ਹੁਣ ਕੋਈ ਘੋਲ ਦੀ ਫਾਰਮ ਰਹਿ ਨਹੀਂ ਗਈ। ਨੋਇਡੇ ਵਾਲਿਆਂ ਦਾ ਜ਼ਮੀਨ ਦਾ ਰੌਲਾ ਸੀ, ਪਰਸੋਂ ਉਹਨਾਂ ਨੇ ਵੀ 5000 ਬੰਦਾ ਬਾਰਡਰ ਤੇ ਬੈਠਾ, ਤੁਰੰਤ ਉਹ ਉਹਨਾਂ ਨੂੰ ਹਫ਼ਤੇ ਦਾ ਟਾਈਮ ਦੇ ਕੇ ਸਾਰੀਆਂ ਮੰਗਾਂ ਮੰਨਣ ਦਾ ਵਾਅਦਾ ਕੀਤਾ। ਸੋ ਉਦੋਂ ਬਾਅਦ ਤਾਂ ਉਹ ਜਿਹੜਾ ਨੋਇਡੇ ਵਾਲਾ ਹੋਇਆ, ਉਹਨੇ ਤਾਂ 13 ਵਾਲੇ ਦੀ ਖਾਤਰ ਸਮਝ ਲਓ ਵੀ ਇੱਕ ਪੂਰੇ ਸਾਜ਼ਗਾਰ ਮਾਹੌਲ ਪੈਦਾ ਕਰਤਾ। ਹਰਿਆਣੇ ਦੇ ਵਿੱਚ ਹੋਇਆ ਵੀ ਇਹਨਾਂ ਨੇ ਵੱਧ ਸਖਤੀ ਹਰਿਆਣੇ ਦੀ ਸਰਕਾਰ ਕਰ ਰਹੀ ਹੈ, ਛਾਪੇ ਮਾਰ ਰਹੀ ਹੈ, ਜਿਹੜੀਆਂ ਸੰਸਥਾਵਾਂ, ਧਾਰਮਿਕ ਸੰਸਥਾਵਾਂ ਨੇ ਉਹਨੂੰ ਕਹਿ ਰਹੇ ਲੰਗਰ ਨਾ ਭੇਜੋ, ਤਾਂ ਉਹਦੇ ਜਵਾਬ ਦੇ ਵਿੱਚ ਜਿੱਥੇ ਵੀ ਉਹ ਫੜਨ ਜਾਂਦੇ ਆ ਤੁਰੰਤ ਸਾਰਾ ਪਿੰਡ ਇਕੱਠਾ ਹੋ ਕੇ ਉਲਟਾ ਪੁਲਿਸ ਵਾਲਿਆਂ ਦੇ ਘਿਰਾਓ ਹੋ ਜਾਂਦੇ ਨੇ। ਤੇ ਕਈ ਪਿੰਡਾਂ ਦੇ ਗੁਰਦੁਆਰਿਆਂ ਨੇ ਮਤੇ ਪਾ ਕੇ ਪ੍ਰਸ਼ਾਸਨ ਨੂੰ ਦਿੱਤੇ ਵੀ ਅਸੀਂ ਲੰਗਰ ਭੇਜਾਂਗੇ, ਤੁਸੀਂ ਜਿਹੜਾ ਸਾਡਾ ਗੁਰਦੁਆਰਾ ਬੰਦ ਕਰਾਉਣਾ ਹੋਇਆ ਗੁਰਦੁਆਰਾ ਕਰਾ ਦਿਓ, ਜੇ ਕੋਈ ਹੋਰ ਸਾਡਾ ਕੁਝ ਬੰਦ ਕਰਾਉਣਾ ਉਹ ਕਰਾ ਦਿਓ। ਸੋ ਇਸ ਕਰਕੇ ਸਾਰੀਆਂ ਚੀਜ਼ਾਂ ਦੱਸਦੀਆਂ ਨੇ ਵੀ ਜਿਹੜਾ 13 ਦੀ ਖਾਤਰ ਹੈ ਜਿਹੜਾ ਮਾਹੌਲ ਹੈ ਉਹ ਪੂਰੇ ਹੀ ਉਤਸ਼ਾਹ ਵਾਲਾ ਮਾਹੌਲ ਹੈ। ਜਿੰਨਾ ਅਸੀਂ ਸਮਝਦੇ ਹਾਂ ਵੀ 2020 ਦੇ ਵਿੱਚ 26 ਨਵੰਬਰ ਨੂੰ ਜਿੰਨੀਆਂ ਟਰਾਲੀਆਂ ਗਈਆਂ ਸੀਗੀਆਂ, ਉਦੋਂ ਟਰਾਲੀਆਂ ਦੀ ਗਿਣਤੀ ਪੰਜਾਬ ਦੇ ਵਿੱਚੋਂ ਹੈ ਜਿਹੜੀ ਉਹ ਵਧੂਗੀ। ਕਿਸਾਨ ਜਥੇਬੰਦੀਆਂ ਦੋ ਫੋਰਮ ਦੱਸਿਆ ਜੀ, ਦੋਨੇ ਫੋਰਮਾਂ ਦੀਆਂ ਪੰਜਾਬ ਦੇ ਵਿੱਚ ਹੀ 15-16 ਇਹਨਾਂ ਦੇ ਫੋਰਮ ਦੀਆਂ ਹੈਗੀਆਂ, 10-11 ਸਾਡੇ ਦੀਆਂ ਹੈਗੀਆਂ, 25-26 ਜਥੇਬੰਦੀਆਂ ਤਾਂ ਪੰਜਾਬ 'ਚੋਂ ਹੀ ਜਾ ਰਹੀਆਂ ਨੇ। ਬਾਕੀ ਜਿਹੜੀਆਂ ਹੈਗੀਆਂ ਹਰਿਆਣੇ 'ਚੋਂ, ਉੱਤਰੀ ਆਪਣਾ ਪੱਛਮੀ ਯੂਪੀ ਹੈ ਜਿਹੜਾ, ਰਾਜਸਥਾਨ ਹੈ ਤੇ ਮੱਧ ਪ੍ਰਦੇਸ਼ ਤੱਕ ਦੀਆਂ ਜਿਹੜੀਆਂ ਜਥੇਬੰਦੀਆਂ ਆ ਰਹੀਆਂ।